ਕੋਵਿਡ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਅਸੀਂ ਗਿਆਰਾਂ ਲੱਖ ਡੱਬੇ ਜਿਹੜੇ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਜੀ, ਔਰ ਹਜੇ ਵੀ ਨਿਰੰਤਰ ਜਾਰੀ ਹੈ।
ਫੂਡ ਦੇ।
ਅਸੀਂ ਹੁਣ ਵੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਵਾਂਗੇ ਜੀ। ਬੱਚੇ ਕੀ ਕਰਦੇ ਆ ਜੀ? ਬੱਚੇ ਸਾਡੇ ਆਉਂਦੇ ਨੇ, ਸੇਵਾ ਕਰਦੇ ਨੇ, ਰਾਤ ਦਾ ਪ੍ਰਸ਼ਾਦਾ ਛਕਦੇ ਨੇ ਜੀ ਤੇ ਸਵੇਰ ਦਾ ਉਹ ਟਿਫਨ ਨਾਲ ਲੈ ਜਾਂਦੇ ਨੇ। ਸੋ ਗਿਆਰਾਂ ਲੱਖ ਨੰਬਰ ਤਾਂ ਵਾ ਕਿਉਂਕਿ ਗਿਆਰਾਂ ਲੱਖ ਡੱਬਾ ਅਸੀਂ ਹੁਣ ਤੱਕ ਆਰਡਰ ਕਰ ਚੁੱਕੇ ਹਾਂ ਹੁਣ ਹੁਣ ਤੋਂ ਲੈ ਕੇ। ਤੁਸੀਂ ਉਹਨਾਂ ਨੂੰ ਕਹਿੰਦੇ ਹੋ ਜੀ ਮੈਨੂੰ ਫੂਡ ਦੀ ਹੈਲਪ ਦੀ ਲੋੜ ਆ, ਉਹ ਪੁੱਛਦੇ ਆ ਜੀ ਤੁਸੀਂ ਕਿਹੜੇ ਏਰੀਆ 'ਚ ਰਹਿੰਦੇ ਹੋ?
ਜੀ। ਹੂੰ।
ਉਹ ਕਹਿੰਦੇ ਜੀ ਅਸੀਂ ਨਾਰਥ ਈਸਟ ਏਰੀਆ 'ਚ ਰਹਿੰਦੇ ਹਾਂ। ਉਹ ਕਹਿੰਦੇ ਜੇਕਰ ਤੁਸੀਂ ਨਾਰਥ ਈਸਟ ਏਰੀਆ 'ਚ ਰਹਿੰਦੇ ਹੋ ਤਾਂ ਸਾਡੀ ਇੱਕ ਰਜਿਸਟਰਡ ਬਾਡੀ ਆ ਦਸ਼ਮੇਸ਼ ਕਲਚਰ ਸੈਂਟਰ, ਤੁਸੀਂ ਉੱਥੇ ਜਾਓ, ਤੁਹਾਨੂੰ ਫੂਡ ਦੇ ਦੇਣਗੇ।
ਜੀ। ਅੱਛਾ।
ਇਹ ਨਹੀਂ ਦੇਖਦੇ ਕਿ ਇਹ ਸਾਡੀ ਕਮਿਊਨਿਟੀ ਦਾ, ਇਹ ਬਾਹਰਲੀ ਕਮਿਊਨਿਟੀ ਦਾ, ਇਹ ਕਿਸ ਕਲਰ ਦਾ, ਕਿਸ ਰੰਗ ਦਾ, ਕਿਸ ਉਹ ਬਿਲਕੁਲ ਜੀ, ਸਾਰਿਆਂ ਨੂੰ ਆਪਾਂ ਫੂਡ ਦਿੰਦੇ ਆ।
ਹਾਂ, ਸੈਕੂਲਰ ਅਪਰੋਚ ਰਹਿੰਦੀ ਹੈ।